ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਨੋਖੇ ਅਮਰ ਸ਼ਹੀਦ ਧੰਨ ਧੰਨ ਬਾਬਾ ਦੀਪ ਸਿੰਘ ਜੀ ਸ਼ਹੀਦ, ਜਿਨ੍ਹਾਂ ਦਾ ਪ੍ਰਕਾਸ਼ ਦਿਹਾੜਾ ਅੱਜ ਛੱਬੀ ਜਨਵਰੀ ਪੂਰੇ ਵਿਸ਼ਵ ਦੇ ਵਿੱਚ ਮਨਾਇਆ ਜਾ ਰਿਹਾ। ਪਹਿਲਾਂ ਤਾਂ ਚੈਨਲ ਵੱਲੋਂ ਸਭ ਸਮੂਹ ਸਾਧ ਸੰਗਤ ਨੂੰ ਲੱਖ ਲੱਖ ਵਧਾਈਆਂ ਹੋਣ ਜੀ। ਅੱਜ ਜ਼ਿਲ੍ਹਾ ਰੋਪੜ, ਜੋ ਕਿ ਪਿੰਡ ਸੋਲਖੀਆਂ ਦੇ ਵਿੱਚ ਮੌਜੂਦ ਆ, ਦੇਖੀ ਜਿੱਥੇ ਕਿ ਗੁਰਦੁਆਰਾ ਯਾਦਗਾਰ ਧੰਨ ਧੰਨ ਬਾਬਾ ਦੀਪ ਸਿੰਘ ਜੀ ਸ਼ਹੀਦ, ਉਹਨਾਂ ਦੇ ਸਥਾਨ ਤੇ ਜਿਹੜਾ ਅੱਜ ਪ੍ਰਕਾਸ਼ ਦਿਹਾੜਾ ਮਨਾਇਆ ਜਾ ਰਿਹਾ ਤੇ ਸਮੂਹ ਸਾਧ ਸੰਗਤ ਨਤਮਸਤਕ ਹੋਣ ਵਾਸਤੇ ਇੱਥੇ ਪਹੁੰਚ ਰਹੀ ਹੈ, ਵੱਧ ਚੜ੍ਹ ਕੇ ਪਹੁੰਚ ਰਹੀ ਨੇ, ਕਿਉਂਕਿ ਜਿਹੜੇ ਦੀਵਾਨ ਨੇ ਉਹ ਸਜਾਏ ਜਾ ਰਹੇ ਨੇ। ਸਵੇਰ ਤੋਂ ਹੀ ਸ੍ਰੀ ਅਖੰਡ ਪਾਠ ਸਾਹਿਬ ਦੇ ਭੋਗ ਪਾਏ ਗਏ ਨੇ। ਇੱਕ ਜ਼ਰੂਰੀ ਬੇਨਤੀ ਜੋ ਕਿ ਮੈਂ ਦੱਸਣਾ ਚਾਹੂੰਗਾ, ਸੱਚਖੰਡ ਵਾਸੀ ਸੰਤ ਬਾਬਾ ਸਰੂਪ ਸਿੰਘ ਜੀ, ਜਿਨ੍ਹਾਂ ਨੇ ਬੜੇ ਲੰਬੇ ਸਮੇਂ ਤੋਂ ਜਿਹੜੇ ਉਪਰਾਲੇ ਨੇ, ਪ੍ਰਕਾਸ਼ ਦਿਹਾੜੇ ਹੋਣ ਜਾਂ ਜਨਮ ਦਿਹਾੜੇ ਨੇ ਬਾਬਾ ਜੀ ਦੇ, ਇਸ ਸਥਾਨ ਤੇ ਮਨਾਏ ਜਾਂਦੇ ਨੇ। ਤੇ ਹੁਣ ਜਿਹੜੇ ਮੌਜੂਦਾ ਮੁਖੀ ਨੇ, ਉਹਨਾਂ ਵੱਲੋਂ ਬੀਬਾ ਕਮਲਜੀਤ ਕੌਰ ਅਤੇ ਬਾਬਾ ਨਿਰਭੈ ਸਿੰਘ ਜੀ ਤਪਾ ਦਰਾਜ ਮੋਹਾਲੀ ਵਾਲਿਆਂ ਵੱਲੋਂ ਇੱਕ ਜ਼ਰੂਰੀ ਬੇਨਤੀ ਹੈ ਸਮੂਹ ਸਾਧ ਸੰਗਤ ਨੂੰ, ਕਿਉਂਕਿ ਆਉਣ ਵਾਲੀ ਦਸ ਫਰਵਰੀ ਨੂੰ ਸ਼ਹੀਦੀ ਦਿਹਾੜਾ ਧੰਨ ਧੰਨ ਬਾਬਾ ਦੀਪ ਸਿੰਘ ਜੀ ਦਾ ਜੋ ਸ਼ਹੀਦੀ ਦਿਹਾੜਾ ਇਸ ਸਥਾਨ ਤੇ ਗੁਰਦੁਆਰਾ ਯਾਦਗਾਰ ਧੰਨ ਧੰਨ ਬਾਬਾ ਦੀਪ ਸਿੰਘ ਜੀ ਸ਼ਹੀਦ ਪਿੰਡ ਸੋਲਖੀ ਵਿੱਚ ਮਨਾਇਆ ਜਾ ਰਿਹਾ ਹੈ। ਪੂਰੇ ਜੋ ਮਤਲਬ ਕਿ ਪ੍ਰਬੰਧਕ ਨੇ, ਉਹਨਾਂ ਵੱਲੋਂ ਬੇਨਤੀ ਹੈ ਇਲਾਕੇ ਦੀਆਂ ਸਮੂਹ ਸਾਧ ਸੰਗਤਾਂ ਨੂੰ ਵੀ ਵੱਧ ਚੜ੍ਹ ਕੇ, ਇੱਕ ਵਾਰ ਤਸਵੀਰਾਂ ਦਿਖਾਉਣਾ ਚਾਹੂੰਗਾ, ਇਸ ਸਥਾਨ ਤੇ ਗੁਰਦੁਆਰਾ ਯਾਦਗਾਰ ਧੰਨ ਧੰਨ ਬਾਬਾ ਦੀਪ ਸਿੰਘ ਜੀ ਸ਼ਹੀਦ ਇਸ ਸਥਾਨ ਤੇ ਪਹੁੰਚਣ ਦੀ ਕਿਰਪਾਲਤਾ ਕਰਨੀ, ਕਿਉਂਕਿ ਜਿਹੜੇ ਗੁਰਮਤਿ ਸਮਾਗਮ ਨੇ ਉਸ ਦਿਨ ਵੀ ਨਿਰੰਤਰ ਜਾਰੀ ਰਹਿਣਗੇ। ਅੱਠ ਤਰੀਕ ਨੂੰ ਸ੍ਰੀ ਅਖੰਡ ਪਾਠ ਸਾਹਿਬ ਆਰੰਭ ਹੋਣਗੇ ਤੇ ਦਸ ਤਰੀਕ ਨੂੰ ਜਿਹੜੇ ਭੋਗ ਪਾਏ ਜਾਣਗੇ। ਸਮੂਹ ਸਾਧ ਸੰਗਤ ਨੂੰ, ਇਲਾਕੇ ਦੀਆਂ ਸਾਧ ਸੰਗਤ ਨੂੰ ਬੇਨਤੀ ਹੈ, ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰਕੇ ਇਲਾਕੇ ਦੀਆਂ ਸੰਗਤਾਂ ਤੱਕ ਪਹੁੰਚਾਓ, ਕਿਉਂਕਿ ਆਉਣ ਵਾਲੀ ਦਸ ਤਰੀਕ ਨੂੰ ਅਨੋਖੇ ਅਮਰ ਸ਼ਹੀਦ ਧੰਨ ਧੰਨ ਬਾਬਾ ਦੀਪ ਸਿੰਘ ਜੀ ਦਾ ਸ਼ਹੀਦੀ ਦਿਹਾੜਾ ਦਸ ਫਰਵਰੀ ਪਿੰਡ ਸੋਲਖੀਆਂ ਗੁਰਦੁਆਰਾ ਯਾਦਗਾਰ ਧੰਨ ਧੰਨ ਬਾਬਾ ਦੀਪ ਸਿੰਘ ਜੀ ਸ਼ਹੀਦ ਵਿਖੇ ਮਨਾਇਆ ਜਾ ਰਿਹਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਜੋ ਭਾਈ, ਆਜੋ, ਅੱਗੇ ਆਜੋ।
ਹੋਇਆ ਦਿਲ ਕੰਚਨ ਹੋਇਆ, ਦਿਲ ਕੰਚਨ ਹੋਇਆ, ਦਿਲ ਕੰਚਨ ਹੋਇਆ। ਜੋਤੀ ਜੋਤ ਮਿਲਾਏ।
ਕਾਇਆ ਗੜ ਸੋ ਗਿਆ ਰਾਮ, ਕਾਇਆ ਗੜ ਸੋ ਗਿਆ ਰਾਮ। ਜੋਤੀ ਜੋਤ ਬਿਨਾ ਹਮ ਲੋਗ ਮਿਲ ਕੰਚਨ ਹੋਇਆ ਰਾਮ, ਮਿਲ ਕੰਚਨ ਹੋਇਆ ਰਾਮ। ਆਦਸ ਹਮ ਲੋਗ ਪਾਰਸ ਹਮ ਲੋਗ ਮਿਲ ਕੰਚਨ ਜਾਈ, ਹਰ ਜਨ ਕੇ ਹਉ ਬਲ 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 ਜਾਈ। ਹਰ ਜਨ ਕੇ ਹਉ ਬਲ ਜਾਈ, ਹਰ ਜਨ ਕੇ ਹਉ ਬਲ ਜਾਈ। ਕੇਸਾਂ ਕਾ ਕਰ ਜਬਰ ਕਰਾ, ਕੇਸਾਂ ਕਾ ਕਰ ਜਬਰ।
ਨੇ ਕਰਮ ਨੇ ਉਪਰਲੇ ਜਿਹੜੇ ਕਰਮ ਅਸੀਂ ਬੀਜੇ ਨੇ, ਚੰਗੇ ਨੇ, ਉਹਦੇ ਫਲਸਰੂਪ ਸਾਨੂੰ ਮਹਾਨ ਪਵਿੱਤਰ ਸਥਾਨਾਂ ਤੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਸੰਗਤ ਪ੍ਰਾਪਤ ਹੋਈ। ਜਦੋਂ ਸੰਗਤ ਮਿਲ ਜਾਏ,
ਬੜਾ ਮਹਾਨ ਗੁਰੂ ਵਰਗਿਆਂ ਦਾ ਰਾਤ ਹੋ ਜਾਂਦਾ ਹੈ। ਗੁਰੂ ਤੋਂ ਜੁੜ ਕੇ ਬੈਠੇ ਹਾਂ ਅਸੀਂ। ਕਿਹਦੇ ਨਾਲ ਜੁੜੇ ਹਾਂ? ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਚਰਨਾਂ ਨਾਲ। ਉਹਨਾਂ ਦੇ ਵਰਤਾਏ।
ਸਤਿਗੁਰਾਂ ਨੇ ਤਾਰੇ। ਇੰਨੇ ਅਸਮਾਨ ਵਿੱਚ ਤਾਰੇ ਨਹੀਂ ਜਿੰਨੇ ਸੱਚੇ ਪਾਤਸ਼ਾਹ ਜੀਆਂ ਦੀ ਮਿਹਰ ਦੇ ਨਾਲ, ਕਿਰਪਾ ਦੇ ਨਾਲ, ਬਖਸ਼ਿਸ਼ ਦੇ ਨਾਲ ਤਰ ਗਏ। ਪਰ ਗੁਰਮੁਖੋ, ਤਰੋਗੇ ਉਦੋਂ ਜਦੋਂ ਸੱਚਮੁੱਚ ਹੀ ਹਿਰਦੇ ਦੇ ਨਾਲ ਅੰਦਰੋਂ ਜੁੜ ਜਾਓ, ਜਦੋਂ ਗੁਰੂ ਸਾਹਿਬਾਂ ਦੇ।
ਸੱਚੇ ਪਾਤਸ਼ਾਹ ਜੀ ਨੇ ਆਪਣੀ ਨਜ਼ਰ ਦੀ ਮਿਹਰ, ਕਿਰਪਾ ਦ੍ਰਿਸ਼ਟੀ ਦੀ ਮਿਹਰ ਦੇ ਨਾਲ ਤੱਕਿਆ, ਪ੍ਰੇਮ ਦੇ ਨਾਲ। ਗੁਰਮੁਖੋ, ਸਤਿਗੁਰਾਂ ਦੀ ਦ੍ਰਿਸ਼ਟੀ ਦੇ ਵਿੱਚ ਹੀ ਐਸੀ ਤਾਕਤ ਹੈ, ਮਨੁੱਖ ਨਜ਼ਰੋਂ ਨਜ਼ਰੀ ਨਿਹਾਲ ਹੋ ਜਾਂਦਾ। ਤੇ ਜਦੋਂ ਮਹਾਰਾਜ ਦੇ ਨੇਤਰਾਂ ਨਾਲ ਨੇਤਰ ਮਿਲਾ ਕੇ ਨਾ ਬਚਨ ਕੀਤਾ, ਸਾਧ ਸੰਗਤ ਜੀ, ਅੰਦਰ ਹਿਰਦਾ ਜੁੜ ਗਿਆ, ਪ੍ਰੇਮ ਦੇ ਨਾਲ ਸਤਿਗੁਰਾਂ ਦੇ ਸਦਾ ਵਾਸਤੇ ਹੀ ਬਣ ਗਏ। ਅਸੀਂ ਜਦੋਂ ਬਣ ਜਾਵਾਂਗੇ ਨਾ ਗੁਰਮੁਖੋ, ਫਿਰ ਉਹ ਆਨੰਦ ਤਾਂ ਮਿਲੇਗਾ, ਉਹ ਆਨੰਦ ਸਾਨੂੰ ਤਾਂ ਪ੍ਰਾਪਤ ਹੋਏਗਾ, ਉਸ ਆਨੰਦ ਦਾ ਪਤਾ ਹੀ ਤਾਂ ਚੱਲੇਗਾ ਕਿ ਉਹ ਆਨੰਦ ਕੈਸਾ ਹੈ, ਜਦੋਂ ਬਾਬੇ ਦੀਪ ਸਿੰਘ ਵਾਂਗਰਾ, ਬਾਬਾ ਸਰੂਪ ਸਿੰਘ ਜੀ ਵਾਂਗਰਾ ਅੰਦਰੋਂ ਇੱਕ ਮਿੱਕ ਹੋ ਕੇ ਗੁਰਾਂ ਦੇ ਨਾਲ, ਸਤਿਗੁਰਾਂ ਦੇ ਨਾਲ ਆਪਣਾ ਹਿਰਦਾ ਜੋੜ ਲਓਗੇ। ਇੱਕ ਵਾਰੀ ਜੋੜ ਕੇ ਤੇ ਵੇਖੋ। ਹਾਂਜੀ, ਲੱਗ ਗਈਆਂ ਜਿਹਦੀਆਂ, ਉਹਨਾਂ ਨੂੰ ਫਿਰ ਦੁਨੀਆ ਦੀ ਪਰਵਾਹ ਨਹੀਂ ਰਹਿੰਦੀ, ਐਸੇ ਆਨੰਦ ਵਿੱਚ ਪਹੁੰਚ ਜਾਂਦੇ ਆ। ਲੱਗ ਗਈਆਂ ਜਿਹਦੀਆਂ ਦਾਤਾਰ ਨਾਲ ਪੱਕੀਆਂ, ਲੱਗ ਗਈਆਂ ਜਿਹਦੀਆਂ ਦਾਤਾਰ ਨਾਲ ਪੱਕੀਆਂ,
ਲੱਗ ਗਈਆਂ ਜੀਦੀਆਂ ਦਾਤਾਰ ਨਾਲ ਪੱਕੀਆਂ, ਲੱਗ ਗਈਆਂ ਜੀਦੀਆਂ ਦਾਤਾਰ ਨਾਲ ਪੱਕੀਆਂ, ਲੱਗ ਗਈਆਂ ਜੀਦੀਆਂ ਦਾਤਾਰ ਨਾਲ ਪੱਕੀਆਂ, ਲੱਗ ਗਈਆਂ ਜੀਦੀਆਂ ਦਾਤਾਰ ਨਾਲ ਪੱਕੀਆਂ।
ਸਤਿਗੁਰਾਂ ਨੇ ਤਾਰੇ, ਇੰਨੇ ਅਸਮਾਨ ਵਿੱਚ ਤਾਰੇ ਨਹੀਂ ਜਿੰਨੇ ਸੱਚੇ ਪਾਤਸ਼ਾਹ ਜੀਆਂ ਦੀ ਮਿਹਰ ਦੇ ਨਾਲ, ਕਿਰਪਾ ਦੇ ਨਾਲ, ਬਖਸ਼ਿਸ਼ ਦੇ ਨਾਲ ਤਰ ਗਏ। ਪਰ ਗੁਰਮੁਖੋ, ਤਰੋਗੇ ਉਦੋਂ ਜਦੋਂ ਸੱਚਮੁੱਚ ਹੀ ਹਿਰਦੇ ਦੇ ਨਾਲ ਅੰਦਰੋਂ ਜੁੜ ਜਾਓ। ਜਦੋਂ ਗੁਰੂ ਸਾਹਿਬਾਂ ਦੇ
ਇੱਧਰ ਦੇਖੋ ਜੀ, ਸਤਨਾਮ ਜੀ। ਆਪੇ ਆਜੋ ਗੱਡੀ।
ਗੁਰਸਿੱਖ ਨੇ ਕਿਹਾ ਹੈ, ਮੇਰਾ ਗੁਰੂ ਲੇਖ ਲਿਖਦਾ ਹੈ, ਉਹ ਟੁੱਟੀਆਂ ਨੂੰ ਜੋੜਦਾ, ਟੁੱਟੀਆਂ ਨੂੰ। ਟੁੱਟੀ ਗੰਢ ਨਹਾਰ ਗੋਪਾਲ, ਸਰਬ ਜੀਆਂ ਆਪੇ ਪ੍ਰਤਪਾਲ।
ਗੋਪਾਲ। ਆਪੇ
ਉਹ ਟੁੱਟੀਆਂ ਦੇ ਲੇਖ ਲਿਖਦਾ ਹੈ। ਉਹ ਜਿਹਦੀ ਕਿਸਮਤ ਫੁੱਟ ਗਈ ਉਹਦੀ ਕਿਸਮਤ ਜੋੜਦਾ ਹੈ, ਜਿਹਦੇ ਕਰਮ ਟੁੱਟ ਗਏ ਉਹਦੇ ਭਾਗਾਂ ਵਾਲਿਆ ਚੱਲ ਚੱਲੀਏ ਆਪਾਂ ਅਨੰਦਪੁਰ ਸਾਹਿਬ ਦੇ ਦਰਸ਼ਨ ਕਰੀਏ, ਚੱਲ ਚੱਲੀਏ।
ਕਰਮ ਜੋੜਦਾ ਹੈ।
ਚਲੇ ਜਾਣਾ। ਮੱਥਾ ਟੇਕਦੀ ਸੰਗਤ, ਮਾਝੇ ਦੀ ਸੰਗਤ ਗਈ ਮੱਥਾ ਟੇਕਦੀ ਹੈ। ਕੋਈ ਕਿਸੇ ਕਿਸਮ ਦੀ ਭੇਟਾ ਰੱਖਦਾ, ਕੋਈ ਕਿਸੇ ਕਿਸਮ ਦੀ ਰੱਖਦਾ, ਕੋਈ ਕਿਸੇ ਕਿਸਮ ਦੀ ਰੱਖਦਾ। ਇਹ ਵੀ ਗਏ, ਜੋ ਇਹਨਾਂ ਨੇ ਘਰੋਂ ਲੈ ਕੇ ਗਏ ਸੀ ਸਾਧ ਸੰਗਤ ਦਸਵੰਧ ਦਾ, ਕੋਈ ਮਾਇਆ ਆਦਿਕ ਜਾਂ ਫਸਲਵਾੜੀ ਕੁਛ ਵੀ, ਉਹ ਲੈ ਕੇ ਜਾ ਕੇ ਇੱਥੇ ਰੱਖ ਦਿੱਤੀ। ਮੱਥਾ ਰੱਖਿਆ ਜਦੋਂ ਮਹਾਰਾਜ ਦੇ ਚਰਨਾਂ ਤੇ ਮੱਥਾ ਆਪਣਾ ਸਿਰ ਰੱਖਿਆ, ਐਸਾ ਸਿਰ ਰੱਖਿਆ ਭਾਈ ਭਗਤੋਂ ਨੇ ਮੁੜ ਕੇ ਚੱਕਿਆ ਹੀ ਨਹੀਂ। ਗੱਜ ਕੇ ਆਖੋ ਸਤਿਨਾਮ।
ਸਤਨਾਮ।
ਰੋ ਰੋ ਕੇ ਚਰਨ ਧੋ ਦਿੱਤੇ, ਰੋ ਰੋ ਕੇ। ਮਹਲੀ ਮਹਲਾ ਤੀਜਾ। ਆਨੰਦ ਏਕ ਓੰਕਾਰ ਸਤਿਗੁਰ ਪ੍ਰਸਾਦ। ਆਨੰਦ ਭਇਆ ਮੇਰੀ ਮਾਏ ਸਤਿਗੁਰੂ ਮੈਂ ਪਾਇਆ।
ਸਤਿਗੁਰ ਕਾ ਪਾਇਆ ਸਹਿਜ ਤੇਰੀ ਮਨ ਵਸੀਆਂ ਵਧਾਈਆਂ। ਰਾਗ ਰਤਨ ਪਰਵਾਰ ਪਈਆਂ ਸਭ ਗਾਵਣ ਆਈਆਂ। ਸ਼ਬਦ ਹੋਲਾ ਹਰੀ ਤੇਰਾ ਮਨ ਜਿਨੀ ਵਸਾਇਆ। ਕਹਿ ਨਾਨਕ ਆਨੰਦ ਹੋਆ ਸਤਿਗੁਰੂ ਮੈਂ ਪਾਇਆ। ਏ ਮਨ ਮੇਰਿਆ ਤੂੰ ਸਦਾ ਰਹੋ ਹਰ ਨਾਲੇ, ਹਰ ਨਾਲ ਰਹੋ ਤੂੰ ਮਨ ਮੇਰੇ ਮੋਹ ਸਾਗਰ ਤਾਰਨਾ। ਅੰਗੀਕਾਰੋ ਕਰੇ ਤੇਰਾ ਕਾਰਜ ਸਭ ਸਵਾਰਨਾ। ਸਭਨਾ ਕਲਾ ਸਮਰੱਥ ਸੁਆਮੀ ਸੋ ਕਿਉ ਵਿਸਾਰੇ। ਕਹਿ ਨਾਨਕ ਮਨ ਮੇਰੇ ਸਦਾ ਰਹੋ ਹਰ ਨਾਲੇ। ਵਾਰੇ ਸਾਹਿਬਾ ਕਿਆ ਨਾਹੀ ਘਰ ਤੇਰਾ, ਕਰਮਾ ਤੇਰਾ ਸਭ ਕਿਛ ਹੈ ਦੁਖ
ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਵਡਿਆਈ ਕੋਈ ਨਾ
ਬੋਲਣਾ ਜੀ ਸਤਿਨਾਮ ਸ੍ਰੀ ਵਾਹਿਗੁਰੂ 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 ਸਾਹਿਬ ਜੀ। ਸੂਰਾ ਸੋ ਪਹਿਚਾਨੀਐ ਜੋ ਲਰੈ ਦੀਨ ਕੇ ਹੇਤ, ਪੁਰਜਾ ਪੁਰਜਾ ਕਟ ਮਰੈ ਕਬੂ ਨ ਛਾੜੈ ਖੇਤ। ਦੀਨੇ ਤਾਪ ਨਿਵਾਰਨ ਹਾਰਾ ਦੁਖੰ ਤਾਸ ਰਾਸ, ਤਾ ਕੋ ਵਿਘਨ ਨ ਕੋ ਲਾਗੈ ਜਾ ਕੀ ਪ੍ਰਭ ਆਗੇ ਅਰਦਾਸ। ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਓ, ਆਪ ਜੀ ਦੇ ਪਾਵਨ ਪਵਿੱਤਰ ਚਰਨ ਕਮਲ ਚ ਨਿਮਰਤਾ ਸਹਿਤ ਅਰਦਾਸ ਬੇਨਤੀ ਜੋਦੜੀ ਕੀਤੀ ਜਾਂਦੀ ਹੈ। ਸਤਿਗੁਰੂ ਜੀ, ਆਪ ਜੀ ਨੇ ਆਪਣੇ ਦਰ ਤੇ ਕਿਰਪਾ ਦ੍ਰਿਸ਼ਟੀ ਕਰਕੇ ਪ੍ਰਵਾਨ ਕਰ ਲੈਣੀ ਜੀਓ। ਸਤਿਗੁਰੂ ਜੀ, ਆਪ ਜੀ ਦੀ ਮਹਾਨ ਬਖਸ਼ਿਸ਼ ਰਹਿਮਤ ਦੇ ਸਦਕਾ ਅੱਜ ਅਮਰ ਸ਼ਹੀਦ ਧੰਨ ਧੰਨ ਬਾਬਾ ਦੀਪ ਸਿੰਘ ਜੀ, ਉਹਨਾਂ ਦਾ ਪ੍ਰਕਾਸ਼ ਦਿਹਾੜਾ ਗੁਰਦੁਆਰਾ ਧੰਨ ਧੰਨ ਬਾਬਾ ਦੀਪ ਸਿੰਘ ਜੀ ਸ਼ਹੀਦ ਸੋਲਖੀਆਂ ਵਿਖੇ ਬੜੀ ਸ਼ਰਧਾ ਤੇ ਭਾਵਨਾ ਨਾਲ ਮਨਾਇਆ ਗਿਆ। ਸੋ ਇਹਨਾਂ ਸਮਾਗਮਾਂ ਦੇ ਅੰਦਰ ਸਤਿਗੁਰੂ ਜੀਓ, ਸੰਤ ਮਹਾਂਪੁਰਸ਼ ਰਾਗੀ ਸਿੰਘ ਸਾਹਿਬਾਨਾਂ ਵੱਲੋਂ ਹਰੀ ਜਸ ਕੀਰਤਨ ਦੁਆਰਾ ਸੰਗਤਾਂ ਨੂੰ ਨਿਹਾਲ ਕੀਤਾ ਗਿਆ। ਸਤਿਗੁਰੂ ਜੀ, ਸਮੁੱਚੀ ਬਾਣੀ ਪੜ੍ਹਦਿਆਂ ਸੁਣਦਿਆਂ ਸੇਵਾ ਸੰਭਾਲ ਕਰਦਿਆਂ ਬੇਅੰਤ ਭੁੱਲਾਂ ਚੁੱਕਾਂ ਵੀ ਹੋਣਗੀਆਂ, ਆਪਣੇ ਅਣਜਾਣ ਦੇ ਬੱਚੇ ਸਮਝ ਕੇ ਮੁਆਫ ਕਰਨਾ, ਗਾਹਾਂ ਤੋਂ ਸਮੱਤ ਬਖਸ਼ਿਸ਼ ਕਰਨੀ, ਕਿਰਪਾ ਕਰਨੀ। ਸਤਿਗੁਰੂ ਜੀਓ, ਪੜ੍ਹੀ ਬਾਣੀ ਸੁਣੀ ਬਾਣੀ ਸੱਚਖੰਡ ਪ੍ਰਵਾਨ ਕਰਨੀ, ਪੜ੍ਹੀ ਸੁਣੀ ਬਾਣੀ ਦਾ ਭਾਵ ਸੰਗਤਾਂ ਦੇ ਹਿਰਦਿਆਂ ਤੇ ਵਸਾਉਣਾ। ਸਤਿਗੁਰੂ ਜੀਓ, ਇਹਨਾਂ ਸਮਾਗਮਾਂ ਦੇ ਅੰਦਰ ਬੇਅੰਤ ਸੰਗਤਾਂ ਵੱਲੋਂ ਸਤਿਗੁਰੂ ਜੀਓ ਤਨ ਮਨ ਧਨ ਕਰਕੇ ਸੇਵਾ ਕੀਤੀ। ਸਰਬ ਸੰਗਤਾਂ ਦੀਆਂ ਸੇਵਾਵਾਂ ਘਾਲ ਥਾਂ ਪਾਉਣੀਆਂ, ਸਭਨਾਂ ਦੇ ਪਰਿਵਾਰਾਂ ਸੁਖ ਸ਼ਾਂਤੀ ਚੜ੍ਹਦੀ ਕਲਾ ਬਖਸ਼ਿਸ਼ ਕਰਨੀ ਜੀ। ਬੇਅੰਤ ਸੰਗਤਾਂ ਵੱਲੋਂ ਅੰਮ੍ਰਿਤ ਵੇਲੇ ਤੋਂ ਧੰਨ ਧੰਨ ਬਾਬਾ ਦੀਪ ਸਿੰਘ ਜੀ ਸ਼ਹੀਦ, ਉਹਨਾਂ ਦੇ ਪ੍ਰਕਾਸ਼ ਦਿਹਾੜੇ ਨੂੰ ਮੁੱਖ ਰੱਖਦੇ ਹੋਇਆਂ ਆਪ ਜੀ ਦੇ ਪਾਵਨ ਦਰਬਾਰ ਦੀਆਂ ਹਾਜ਼ਰੀਆਂ ਭਰੀਆਂ, ਸਰਬ ਸੰਗਤਾਂ ਦੀਆਂ ਹਾਜ਼ਰੀਆਂ, ਤੇਲ ਫੁੱਲ ਭੇਟਾਵਾਂ, ਰਸਤਾਂ ਵਸਤਾਂ ਹਾਜ਼ਰੀਆਂ ਦਰ ਪ੍ਰਵਾਨ ਕਰਨੀਆਂ ਜੀ। ਚੱਲਿਆ ਕਦਮ ਕਦਮ ਸਵਾਸ ਸਵਾਸ ਲੇਖੇ ਵਿੱਚ ਲਾਉਣਾ, ਨਗਰ ਖੇੜੇ ਸੁਖ ਵਰਤਾਉਣੇ।
ਸ੍ਰੀ ਵਾਹਿਗੁਰੂ ਸਾਹਿਬ ਜੀ। ਤੁਧ ਆਗੈ ਅਰਦਾਸ ਹਮਾਰੀ, ਜੀਉ ਪਿੰਡ ਸਭ ਤੇਰਾ। ਕਹੋ ਨਾਨਕ ਸਭ ਤੇਰੀ ਵਡਿਆਈ, ਕੋਈ ਨਾਉ ਨਾ ਜਾਣੈ ਮੇਰਾ। ਧਰ ਜੀਅਰੇ ਇਕ ਟੇਕ ਤੂੰ, ਲਾਹੇ ਵੱਡਾ ਨਿਆਸ। ਨਾਨਕ ਨਾਮ ਧਿਆਈਐ, ਕਾਰਜ ਆਵੈ ਰਾਸ। ਸੋਰਠ ਮਹਲਾ ਪੰਜਵਾ। ਆਗੈ ਸੁਖ ਮੇਰੇ ਮੀਤਾ, ਪਾਛੇ ਆਨੰਦ ਪ੍ਰਭ ਕੀਤਾ, ਪਰਮੇਸ਼ਰ ਬਣਤ ਬਣਾਈ, ਫਿਰ ਡੋਲਤ ਕਤਹੁ ਨਾਹੀ। ਆਗੈ ਸੁਖ ਮੇਰੇ ਮੀਤਾ, ਪਾਛੇ ਆਨੰਦ ਪ੍ਰਭ ਕੀਤਾ, ਪਰਮੇਸ਼ਰ ਬਣਤ ਬਣਾਈ, ਫਿਰ ਡੋਲਤ ਕਤਹੁ ਨਾਹੀ। ਸਾਚੇ ਸਾਹਿਬ ਸਿਉ ਮਨ ਮਾਨਿਆ, ਹਰ ਸਰਬ ਨਿਰੰਤਰ ਜਾਣਿਆ। ਰਹਾਉ। ਸਭ ਜੀ ਤੇਰੇ ਦਇਆਲਾ, ਆਪਣੇ ਭਗਤ ਕਰਹਿ ਪ੍ਰਤਪਾਲਾ। ਅਚਰਜ ਤੇਰੀ ਵਡਿਆਈ, ਨਿਤ ਨਾਨਕ ਨਾਮ ਧਿਆਇ। ਸਭ ਜੀ ਤੇਰੇ ਦਇਆਲਾ, ਆਪਣੇ ਭਗਤ ਕਰਹਿ ਪ੍ਰਤਪਾਲਾ। ਅਚਰਜ ਤੇਰੀ ਵਡਿਆਈ, ਨਿਤ ਨਾਨਕ ਨਾਮ ਧਿਆਇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ। ਅਤੇ ਨਾਲ ਹੀ ਬੀਬਾ ਕਮਲਜੀਤ ਕੌਰ ਜੀ ਵੱਲੋਂ ਪੱਤਰਕਾਰਾਂ ਵੀਰਾਂ ਦਾ ਵੀ ਧੰਨਵਾਦ ਕੀਤਾ ਜਾਂਦਾ ਹੈ, ਜਿਨ੍ਹਾਂ ਨੇ ਜੇ ਪ੍ਰੋਗਰਾਮ ਦੀ ਕਵਰੇਜ ਕੀਤੀ ਹੈ। ਸੋ ਜੱਗੂ ਵੀਰ ਜੀ, ਭਾਈ ਹਰਮੀਤ ਵੀਰ ਜੀ, ਸਾਰਿਆਂ ਦਾ ਧੰਨਵਾਦ। ਅਤੇ ਨਾਲ ਹੀ ਪ੍ਰੀਤ ਟੀਵੀ ਕੁਰਾਲੀ, ਭਾਈ ਹਰਜੋਤ ਸਿੰਘ ਜੀ, ਸ਼ਾਹ ਤੇ ਖਾਲਸਾ ਟੀਵੀ ਚੈਨਲ ਜੋ ਯੂਟਿਊਬ ਤੇ ਚੈਨਲ ਹਨ।